ਸਾਬ ਦੇ ਪਾਰਲੀਮੈਂਟ ਹਲਕੇ ਦੇ ਸਾਰੇ ਉਹਨਾਂ ਵੋਟਰਾਂ ਦਾ ਉਹਨਾਂ ਨੂੰ ਵਧਾਈ ਵੀ ਦੇਣਾ ਔਰ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਉਹਨਾਂ ਦੇ ਕਰਕੇ ਅੱਜ ਭਾਈ ਅਮਰਪਾਲ ਜੀ ਮੈਂਬਰ ਪਾਰਲੀਮੈਂਟ ਵਜੋਂ ਜੀਡੀ ਉਹਨਾਂ ਨੇ ਸੌਂ ਚੁੱਕੀ ਆ ਔਰ ਸੌਂ ਚੁੱਕਣ ਤੋਂ ਬਾਅਦ ਉਹਨਾਂ ਨੂੰ ਫਿਰ ਜਿਹੜਾ ਕਿ ਡਿਬਰੂਗੜ੍ਹ ਭੇਜ ਦਿੱਤਾ ਗਿਆ ਔਰ ਮੈਂ ਗੱਲ ਕਹਿਣੀ ਚਾਹਨਾ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹਨਾ ਕਿ ਇਲੈਕਸ਼ਨ ਦੇ ਵਿੱਚ ਹਾਰਾਂ ਜਿੱਤਾਂ ਤਾਂ ਹੁੰਦੀਆਂ ਨੇ ਪਰ ਜਦੋਂ ਪੰਜਾਬ ਦੇ ਲੋਕਾਂ ਨੇ ਇੱਕ ਫਤਵਾ ਦਤਾ ਹੈ ਸ਼੍ਰੀ ਖਡੂਰ ਸਾਹਿਬ ਵਾਲਿਆਂ ਨੇ ਉਹਨੂੰ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਬਣਾਇਆ ਭਾਈ ਅਮਰਤਪਾਲ ਜੀ ਨੇ ਤੇ ਉਹਨਾਂ ਤੇ ਜਲਦੀ ਤੋਂ ਜਲਦੀ ਐਨਐਸਐ ਹਟਾਈ ਜਾਵੇ ਔਰ ਜਿਵੇਂ ਉਹਨਾਂ ਨੇ ਗੱਲ ਕੀਤੀ ਆ ਉਹਨਾਂ ਦੇ ਸਾਥੀਆਂ ਨੇ ਕਿ ਅਸੀਂ ਵਿਧਾਨ ਸਭਾ ਦੇ ਇਲੈਕਸ਼ਨ ਲੜਾਂਗੇ ਤੇ ਮੈਂ ਗੱਲ ਕਹਿਣਾ ਕਿ ਉਹਨਾਂ ਤੇ ਐਨਐਸਐ ਹਟਾਈ ਜਾਵੇ ਉਹ ਬਾਹਰ ਆਉਣ ਔਰ ਬਾਹਰ ਆਣ ਕੇ ਇਲੈਕਸ਼ਨ ਲੜਨ ਕਿਉਂਕਿ ਲੋਕਾਂ ਦੇ ਵਿੱਚ ਜਾਣ ਘਰ ਘਰ ਪਹੁੰਚਣ ਪਿੰਡ ਪਿੰਡ ਜਾਣ ਉਹਨਾਂ ਨੂੰ ਪਤਾ ਲੱਗੇ ਕਿ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ ਔਰ ਲੋਕਾਂ ਦੀਆਂ ਮੁਸ਼ਕਲਾਂ ਨੂੰ ਕਿਵੇਂ ਹੱਲ ਕਰਨਾ ਹੈ ਅੱਜ ਭਾਈ ਸਾਹਿਬ ਤਾਂ ਅੰਦਰ ਬੈਠੇ ਸੀ ਅੱਜ ਉਹਨਾਂ ਦੇ ਮਾਤਾ ਜੀ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਸਾਥੀਆਂ ਨੇ ਜਿਹੜਾ ਉਹਨਾਂ ਦੀ ਚੋਣ ਵਿੱਚ ਦੇ ਜਿਹੜੀ ਆ ਉਹ ਲੜੀ ਔਰ ਉਹਨਾਂ ਨੂੰ ਪਤਾ ਹੈ ਕਿ ਕਿਹੜੇ ਪਿੰਡ ਦੇ ਵਿੱਚ ਨਸ਼ੇ ਦਾ ਬੋਲਬਾਲਾ ਉਹਨਾਂ ਨੂੰ ਪਤਾ ਹੈ ਕਿ ਨੌਜਵਾਨਾਂ ਨੂੰ ਰੋਜ਼ਗਾਰ ਜਿਹੜਾ ਚਾਹੀਦਾ ਉਹਨਾਂ ਨੂੰ ਪਤਾ ਹੋਵੇ ਕਿ ਇੰਡਸਟਰੀ ਕਿਵੇਂ ਲੈ ਕੇ ਆਉਣੀ ਅੱਜ ਉਹਨਾਂ ਨੂੰ ਜਲਦੀ ਤੋਂ ਜਲਦੀ ਐਨਐਸਏ ਹਟਾ ਕੇ ਉਹਨਾਂ ਨੂੰ ਜਿਹੜਾ ਕਿ ਬਾਹਰ ਲਿਆਂਦਾ ਜਾਵੇ ਔਰ ਤਾਂ ਕਿ ਉਹ ਆਣ ਕੇ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਜਿਹੜੇ ਅਧੂਰੇ ਕੰਮ ਨੇ ਜਿਹੜੀ ਡਿਵੈਲਪਮੈਂਟ ਆ ਔਰ ਜਿਹੜੇ ਜਿਹੜੇ ਵਾਅਦੇ ਚਾਲੇ ਅਸੀਂ ਕੀਤੇ ਆ ਜਾਂ ਹਰੇਕ ਪਾਰਲੀਮੈਂਟ ਜਿਹੜਾ ਮੈਂਬਰ ਬਣਦਾ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਦੇ ਇਲਾਕੇ ਨੂੰ ਜਿਹੜਾ ਹੈ ਕਿ ਉਹ ਅੱਗੇ ਲੈ ਕੇ ਜਾਵੇ ਔਰ ਜਲਦੀ ਤੋਂ ਜਲਦੀ ਐਨਐਸਏ ਢਾਈ ਜਾਵੇ ਤਾਂ ਕਿ ਉਹ ਲੋਕਾਂ ਚਾਣ ਕੇ ਆਪਦੇ ਕੰਮ ਕਰ ਸਕਣ ਔਰ ਲੋਕ ਉਹਨਾਂ ਦੇ ਕੋਲ ਜਾ ਕੇ ਆਪਦੇ ਜਿਹੜੇ ਅਧੂਰੇ ਕੰਮਾਂ ਨੂੰ ਜਿਹੜੇ ਪੂਰੇ ਕਰਵਾ ਸਕਣ ਜਿਹੜਾ ਜੀ ਪਹਿਲਾਂ ਅੰਮ੍ਰਿਤਪਾਲ ਜੀ ਨਾਲ ਦੇ ਇਲੈਕਸ਼ਨ ਲੜੇ ਕਿਸ ਤਰ੍ਹਾਂ ਦੇਖਦੇ ਸੀ ਗੱਲ ਇਹ ਆ ਕਿ ਗੁਰੂ ਘਰ ਖੜੇ ਆ ਔਰ ਮੈਂ ਗੱਲ ਕਹਿਣਾ ਕਿ ਬਾਣਾ ਪਾ ਕੇ ਸਿੰਘ ਨੂੰ ਆਪਣੀ ਗੱਲ ਤੇ ਖੜਨਾ ਚਾਹੀਦਾ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸੰਵਿਧਾਨ ਦੀ ਜਿਹੜੀ ਗੱਲ ਆ ਉਹ ਅਸੀਂ ਕਰਦੇ ਆ ਅਸੀਂ ਮੰਨਦੇ ਨਹੀਂ ਔਰ ਜਦੋਂ ਮੈਂਬਰ ਪਾਰਲੀਮੈਂਟ ਦੇ ਨੋਮੀਨੇਸ਼ਨ ਕਰਨੇ ਸੀ ਤੇ ਸੰਵਿਧਾਨ ਤੋਂ ਉਹਨਾਂ ਨੇ ਉਸ ਦਿਨ ਮੰਨ ਲਿਆ ਔਰ ਮੈਂ ਕਹਿੰਦਾ ਜੇ ਸੰਵਿਧਾਨ ਮੰਨ ਲਿਆ ਸਮਦਾ ਦੀ ਸੌ ਜਿਹੜੀ ਉਹ ਚੁੱਕ ਲਈ ਔਰ ਰੋਜ਼ ਰੋਜ਼ ਜਿਹੜੇ ਇਹਨਾਂ ਬਿਆਨਾਂ ਤੇ ਜਿਹੜੀ ਅਦਲਾ ਬਦਲੀ ਹੋ ਰਹੀ ਹੈ ਔਰ ਅੱਜ ਮੈਂ ਮਾਤਾ ਜੀ ਦਾ ਇੱਕ ਬਿਆਨ ਵੇਖ ਰਿਹਾ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਖਾਲਸਾਣ ਦੀ ਗੱਲ ਨਹੀਂ ਕੀਤੀ ਔਰ ਸਾਰਾ ਇਲੈਕਸ਼ਨ ਹੀ ਜਿਹੜਾ ਉਹ ਖਾਲਸਾਣ ਦੇ ਨਾਂ ਤੇ ਲੜਿਆ ਗਿਆ ਔਰ ਮੈਂ ਇਸੇ ਕਰਕੇ ਗੱਲ ਕਹਿਣਾ ਕਿ ਭਗਵੰਤ ਮਾਨ ਜੀ ਤੁਸੀਂ ਇਸ ਗੱਲ ਦੇ ਵਿੱਚ ਕਿਉਂ ਮਾੜੇ ਬੰਦੇ ਹੋ ਤੁਸੀਂ ਐਨਐਸਏ ਹਟਾਓ ਲੋਕਾਂ ਦੇ ਵਿੱਚ ਆਉਣ ਲੋਕਾਂ ਦੇ ਵਿੱਚ ਆਣ ਕੇ ਪਤਾ ਲੱਗੇ ਕਿ ਇਹਨਾਂ ਦਾ ਮੇਨ ਮੰਤਵ ਜਿਹੜਾ ਸੀਗਾ ਉਹ ਕੀ ਸੀਗਾ ਔਰ ਕਿਵੇਂ ਜਿਹੜਾ ਕਿ ਲੋਕਾਂ ਦੇ ਜਿਹੜੇ ਕਾਮਾਂ ਲੋਕਾਂ ਨਾਲ ਵਾਅਦੇ ਕੀਤੇ ਅੱਜ ਲੋਕਾਂ ਨਾਲ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਖੁਸ਼ਹਾਲ ਵੇਖਣਾ ਚਾਹੁੰਦੇ ਹਾਂ ਅਸੀਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਰੋਜ਼ਗਾਰ ਦਵਾਂਗੇ ਅਸੀਂ ਸਿੱਖੀ ਲਈ ਆ ਕਰਾਂਗੇ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਾਂਗੇ ਇਹ ਤਾਂ ਹੀ ਹੋ ਸਕਦਾ ਕਿ ਜੇ ਭਾਈ ਸਾਹਿਬ ਬਾਹਰ ਆਉਣਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ